JBS video ਤੇ ਸਾਰੇ ਕਿਸਾਨ ਵੀਰਾਂ ਦੇ ਭੈਣਾਂ ਦਾ ਸਵਾਗਤ ਆ। 6 ਮਾਰਚ 2024।
ਚੱਲੇ ਥਾਂ ਖੋਲ ਕੇ ਦਿਖਾਈ।
ਕਿਸਾਨ ਦੋਸਤੋ, ਅੱਜ ਤੁਹਾਡੇ ਲਈ ਚਾਰ ਗਾਵਾਂ ਦੀ ਵੀਡੀਓ ਲੈ ਕੇ ਆ ਰਹੇ ਆ, ਜਾਇਜ਼ ਰੇਟ ਦੀਆਂ,
ਦੋ ਦੂਜੇ ਸੂਏ ਨੇ, ਦੋ ਪਹਿਲੇ।
ਪਹਿਲੇ ਤੇ ਦੂਸਰੇ ਸੂਏ ਦੀਆਂ। ਤੇ ਆਜੋ ਆਪਾਂ ਓਨਰ ਦੇ ਨਾਲ ਗੱਲਬਾਤ ਕਰਦੇ ਆ। ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ। ਘਰ ਪਰਿਵਾਰ ਠੀਕ ਆ?
ਕਿਰਪਾ ਕਿਰਪਾ ਮਾਲਕ ਦੀ।
ਠੀਕ ਆ। ਤਾਂ ਪਹਿਲਾਂ ਤਾਂ ਆਪਦੇ ਪਿੰਡ ਦੀ ਲੋਕੇਸ਼ਨ ਦੱਸ ਦਿਓ, ਡਿਟੇਲ ਦੱਸ ਦਿਓ।
ਹਾਂ, ਨਾਮ ਮੇਰਾ ਅਮਰਜੀਤ ਸਿੰਘ ਹੈ, ਪਿੰਡ ਧਣੋ, ਜ਼ਿਲ੍ਹਾ ਮਲੇਰਕੋਟਲਾ।
Mobile number?
Mobile number ਹੈਗਾ 94786 42435।
94786 42435।
ਹਾਂਜੀ।
ਠੀਕ ਹੈ। ਤੇ ਇਸ ਪਿੰਡ ਦੇ ਆਲੇ ਦੁਆਲੇ ਕਿਹੜੇ ਪਿੰਡ ਪੈ ਜਾਂਦੇ ਆ?
ਚੱਕ ਨੱਥੋਹੜੀ, ਧਲੇਰ, ਕੰਗਣਵਾਲ, ਮਾਣਕਵਾਲ, ਬੀੜ, ਇਮਾਮਗੜ੍ਹ, ਏਕਣ ਬੰਦੇ ਆ।
ਠੀਕ ਆ। ਮਲੇਰਕੋਟਲੇ ਤੋਂ ਕਿੰਨੀ ਦੂਰ ਆ?
7 ਕਿਲੋਮੀਟਰ।
ਮਲੇਰਕੋਟਲੇ ਤੋਂ 7 ਕਿਲੋਮੀਟਰ ਆ।
ਹਾਂਜੀ।
ਠੀਕ ਆ। ਤੇ ਅੱਜ ਕਿੰਨੀਆਂ ਗਾਵਾਂ ਤੁਸੀਂ ਦਿਖਾ ਰਹੇ ਹੋ ਸਾਨੂੰ?
ਅੱਜ ਚਾਰ ਬੱਛੀਆਂ ਨੇ ਵੀਰੇ, ਦੋ ਪਲੂਣ ਨੇ ਸੂਣ ਵਾਲੀਆਂ, ਦੋ ਦੂਜੇ ਸੂਏ ਨੇ, ਜਿਨ੍ਹਾਂ ਦੇ ਵਿੱਚ ਇੱਕ ਸੂਈ ਹੋਈ ਹੈ ਕੱਲ੍ਹ ਦੀ।
ਠੀਕ ਹੈ ਜੀ, ਚਲਾ ਕੇ ਦਿਖਾ ਦਿਓ।
ਹਾਂਜੀ, ਖੋਲ
ਕਿਸਾਨ ਦੋਸਤੋ, ਦੂਜੇ ਸੂਏ ਸੂਈ ਹੋਈ ਵਹਿੜ ਤਾਜੀ,
ਚੱਲ ਦੇ, ਚੱਲ
ਥਣ ਲੇਵਾ ਬਹੁਤ ਸੋਹਣਾ,
ਫਿਰ ਘੁਮਾ ਦੇ। ਇੱਥੇ ਖੜਾ ਦੀ ਮਾੜਾ ਜਿਹਾ ਕੰਮ ਕਰ ਲੇਵਲ ਲੂਵੇ ਦੀ ਬਣਾ, ਡਰਦੀ ਨੇ ਕੈਮਰੇ
ਬਹੁਤ ਸੋਹਣੇ ਥਣ ਲੱਗੇ ਹੋਏ ਚਵਾਈ ਦੇ ਲਈ। ਬਸ ਬੰਨ ਦਿਓ ਜੀ।
ਜਾਨ ਜੂਨ ਪੂਰੀ ਹੈ ਬੱਚਿਆਂ ਦੀ, ਸੰਗਲ ਨਾ ਪਏ ਬਾਹਰ।
ਕੀ ਡਿਟੇਲ ਆ ਸਰਦਾਰ ਜੀ ਇਹਦੀ?
ਇਹ ਵੀਰੇ ਦੂਜੇ ਸੂਏ ਬੱਚੀ ਸੂਈ ਆ, ਕੱਲ੍ਹ ਸੁਬਾਹ ਦੀ ਸੂਈ ਹੈ ਬੱਚੀ।
ਬੱਚਿਆਂ ਨੇ ਕੀ ਦਿੱਤਾ?
ਬੱਚਾ ਉਹ ਬੱਚੀ ਹੈ ਪਿੱਛੇ, ਉਹ ਖੜੀ ਹੈ, ਦੇਖ।
ਤਾਂ ਦੋਸਤੋ, ਡੱਬੀ ਵੱਛੀ ਹੈ ਨਾਲ, ਕੁਆਲਿਟੀ ਇਹਦੀ ਵੀ ਦੇਖ ਸਕਦੇ ਹੋ ਤੁਸੀਂ। ਦੇਖੋ, ਮਿਲਕ ਵੇਨ ਅੱਡਰ ਦੇ ਉੱਪਰ ਦਿਖਾਈ ਦੇ ਰਹੀ ਆ। ਮਾਰਨਿੰਗ ਟਾਈਮ ਚਵਾਈ ਹੋ ਚੁੱਕੀ ਹੈ ਇਹਦੀ। ਕਿੰਨਾ ਕੁ ਦੁੱਧ ਕੱਢ ਦੂ?
ਇਹ ਵੀਰੇ ਇਹਦੀ ਤੀਜੀ ਚੁਆਈ ਹੋਈ ਹੈ ਹਜੇ ਸੁਬਾਹ, ਅੱਜ ਸ਼ਾਮ ਨੂੰ ਚੌਥੀ ਚੁਆਈ ਹੋਊਗੀ।
ਖਾਲੀ ਨਹੀਂ ਕੀਤੀ ਪੂਰੀ।
ਨਾ, ਖਾਲੀ ਨਹੀਂ ਕੀਤੀ ਜੇ। ਬੱਚੇ ਨੂੰ ਜਾ ਕੇ 3 3.5 ਲੀਟਰ ਬੋਲੀ ਚੋਂਦੇ ਹੁੰਦੇ ਆ।
ਠੀਕ ਆ।
ਹਾਂ, ਜਾਣੀ ਪਿਛਲੇ ਸੂਏ ਇਹਨੇ ਪਲੂਣ ਨੇ ਦਿੱਤਾ 16 ਲੀਟਰ ਦੁੱਧ।
ਠੀਕ ਆ, ਹੁਣ ਤਾਂ ਪਲੱਸ 17 18 ਕੱਢ ਦੂ ਹਨਾ।
ਇੱਕ ਹੀ ਜ਼ਿਆਦਾ ਨਹੀਂ ਤਾਂ 17 18 ਤੱਕ ਕੱਢੂਗੀ ਬੱਚੀ, ਜੇ ਵਧੀਆ ਸੇਵਾ ਵਾਲੇ ਕੋਲ ਬਾਕੀ ਤਾਂ 20 ਵੀ ਕਰ ਸਕਦੀ ਆ।
ਠੀਕ ਆ।
ਹਾਂ,
ਤੇ ਡਿਮਾਂਡ ਕਿੰਨੀ ਕਰਦੇ ਹੋ ਉਹਦੀ?
ਇਹਦੀ ਡਿਮਾਂਡ ਵੀਰੇ ਮੰਡੀ ਵਾਲਾ ਕੰਮ ਮੇਰਾ ਵੀ ਜੇ ਤਾਂ ਮੁੱਲ ਵਾੜੀ ਕਰਾਉਣਾ ਫਿਰ ਤਾਂ ਇਹਦਾ 75,000 ਆ।
ਠੀਕ ਆ।
ਜਿਵੇਂ ਮੈਂ ਮੰਡੀ ਤੇ ਕਾਟਾ ਵਾਟਾ ਕਰ ਦਿੰਦਾ ਵੀ ਬਾਈ ਐਨ ਫਿਕਸ ਰੇਟ, ਉਹ 60,000 ਇਹਦਾ।
ਠੀਕ ਆ। ਠੀਕ, 60,000।
ਹਾਂ, ਜੇ ਕੋਈ 60,000 ਤੋਂ ਘੱਟ ਕਹੂ, ਬੇਸ਼ੱਕ ਦੀ ਅਗਲਾ ਫੋਨ ਲਾਵੇ ਚਾਹੇ ਨਾ ਲਾਵੇ, ਮੈਂ ਸਿਰਫ ਛੋੜ ਸੱਪਾ ਆਉਣਾ ਉਹ ਚੋਂ।
ਠੀਕ ਆ। ਠੀਕ ਹੈ। ਠੀਕ ਹੈ ਜੀ।
ਹਾਂ, ਚੋਣ ਪਸਮਾ ਦੇ।
ਇਹਦੀ ਚੋਣ ਪਸਮਾ ਦੀ ਪੂਰੀ ਗਾਰੰਟੀ ਆ।
ਥਣ ਲੇਵੇ ਤੋਂ ਸਾਫ ਸੁਥਰੀ ਆ।
ਪੂਰੀ ਸਾਫ ਸੁਥਰੀ ਆ, ਧਾਰ ਧੂਰ ਪੂਰੀ ਚਵਾਈ ਵਧੀਆ।
ਠੀਕ ਹੈ।
ਠੀਕ ਹੈ, ਜੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਹੋਊ ਤਾਂ ਗਾਰੰਟੀ ਹੈ ਪੂਰੀ ਚੋਣ ਪਸਮਾ ਦੀ।
ਠੀਕ ਹੈ ਜੀ।
ਹਾਂ, ਦੂਜੇ ਸੂਏ।
ਦੋਸਤੋ, ਦੂਜੇ ਨੰਬਰ ਵਾਲੀ ਵਹਿੜ ਦੂਜੇ ਸੂਏ ਦੀ ਗੱਭਣ,
ਅਜੇ 8 ਤੋਂ 10 ਦਿਨ ਦੀ ਕੱਚੀ ਹੈ।
ਡੱਬੀ ਵਹਿੜ ਆ। ਥਣ ਲੇਵਾ ਇਹਦਾ ਵੀ ਬਹੁਤ ਸੋਹਣਾ।
ਇਹਦਾ ਵੀ ਥਣ ਲੇਵਾ ਨੇੜੇ ਤੋਂ ਦਿਖਾ ਦੇ, ਮੂੰਹ ਦੀ ਫੇਸ ਕੁਆਲਿਟੀ ਦਿਖਾ।
ਔਰ ਇਹਦੀ ਫੇਸ ਕੁਆਲਿਟੀ ਦੋਸਤੋ। 2 ਨੰਬਰ ਵਹਿੜ ਦੇ ਬਾਰੇ ਸਰਦਾਰ ਜੀ ਕੀ ਕਹੋਗੇ?
ਇਹ ਵੀ ਵੀਰੇ ਬੱਚੀ ਦੂਜੇ ਸੂਏ ਸੂਣਾ ਨੇ।
ਕਿੰਨੇ ਕੁ ਦਿਨ ਰਹਿੰਦੇ ਆ?
ਅਜੇ 8 ਤੋਂ 10 ਦਿਨ ਲਊ ਇਹ ਬੱਚੀ।
ਠੀਕ ਆ।
ਅਜੇ ਮਖਿਆਲ ਵਰਗਾ ਹੀ ਮਾਰਿਆ ਰਾਤ, ਮੈਂ ਰਾਤ ਹੀ ਲਿਆਂਦੀ ਬੱਚੀ ਇਹ।
ਮਿਲਕ ਕਪੈਸਿਟੀ?
ਹਾਂ, ਮਿਲਕ ਕਪੈਸਿਟੀ ਇਹਨੇ ਪਲੂਣ ਨੇ 20 ਲੀਟਰ ਦੁੱਧ ਕੱਢਿਆ ਹੋਇਆ।
ਹੁਣ ਤਾਂ ਪਲੱਸ ਜਾਊ, ਪਲੱਸ ਜਾਊ।
21 ਪਲੱਸ ਜਾਊਗੀ 20 ਤੋਂ। ਹਾਂ, ਇਹਦਾ ਮੁੱਲ ਕਰਾਉਣ ਨੂੰ 85, ਪਰ ਜਿਹੜਾ ਫਿਕਸ ਰੇਟ ਆ ਉਹ 70,000 ਰੁਪਇਆ।
ਇਹਦਾ ਮੁੱਲ ਕੀ ਕਰਦੇ ਹੋ? 70,000।
ਹਾਂ,
ਠੀਕ ਹੈ ਜੀ। ਤੀਜੇ ਨੰਬਰ ਵਾਲੀ ਵਹਿੜ ਦੋਸਤੋ ਪਹਿਲੇ ਸੂਏ ਦੀ। ਤੀਜੇ ਨੰਬਰ ਵਾਲੀ ਵਹਿੜ ਦੋਸਤੋ ਪਹਿਲੇ ਸੂਏ ਦੀ, ਗੱਭਣ ਹੈ ਵੀ ਹਜੇ।
ਇਸ ਕੁਆਲਿਟੀ ਦਿਖਾ ਦੇ, ਘੁਮਾ ਦੇ।
ਦੇਖੋ ਇਹਦੀ ਫੇਸ ਕੁਆਲਿਟੀ,
ਕੱਦ ਕਾਠ ਬਹੁਤ ਆ ਬੱਚੀ ਦਾ, ਅਜੇ ਵੀ 17 ਦੇ ਰਹਿੰਦੇ ਵੀਰੇ।
ਬੇਲ ਇਹਦੀ ਸਾਈਜ਼ ਲੰਬੀ ਬੇਲ, ਰੰਗ ਬੰਨ ਵਧੀਆ ਵਹਿੜ ਦਾ,
ਮੂੰਹੋਂ ਚਾਰ ਦੰਦ।
ਕੈਪਾਂ ਵਾਲੇ ਥਣ ਚਾਰੇ। ਸਰਦਾਰ ਜੀ, 3 ਨੰਬਰ ਵਹਿੜ ਦੀ ਡਿਟੇਲ ਕੀ ਆ?
ਇਹ ਵੀਰੇ ਬੱਚੀ ਨੇ ਪਹਿਲੇ ਸੂਏ ਸੂਣਾ ਜੇ, ਔਰ ਇਹਦੇ ਦੰਦਾਂ ਤੋਂ ਚਾਰ ਦੰਦਾ।
ਦੰਦਾਂ ਤੋਂ?
ਇਹਦੇ 23 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਅਜੇ 17 ਦਿਨ ਲਊ ਬੱਚੀ, ਉਹ 17 18 ਦਿਨ।
ਆ 6 ਤਰੀਕ ਆ ਹਜੇ।
ਹਾਂ, 17 18 ਦਿਨ ਬੱਚੀ ਨੇ ਲੈਣੇ ਨੇ ਅਜੇ।
ਠੀਕ ਆ। ਕਿੰਨਾ ਕੁ ਦੁੱਧ ਕੱਢ ਦੂ ਪਹਿਲੇ ਸੂਏ?
ਪਰ ਬੱਚੀ ਜਿਵੇਂ ਹੁਣ ਬੱਚੀ ਬਣੀ ਆ, ਬੱਚੀ ਬਣੂ ਵਧੀਆ ਥੱਲਿਓ, ਥਣ ਥਣ ਬੜਾ ਵਧੀਆ ਲੱਗਿਆ ਬੱਚੀ ਨੂੰ।
ਥਣ ਵਧੀਆ ਲੱਗੇ ਹੋਏ ਆ।
ਹਾਂ, ਇਹ ਬੱਚੀ ਵੀ ਜਿਵੇਂ ਕੁਆਲਿਟੀ ਹੈ, ਜਾਊਗੀ 17 18 ਲੀਟਰ ਕੱਢੂ ਪਲੂਣ ਬੱਚੀ ਵੀ।
ਠੀਕ ਆ।
ਕੁਛ ਵਾਲੇ ਕੋ ਬਾਕੀ 20 ਵੀ ਕਰ ਸਕਦਾ, ਪਰ 17 18 ਤਾਂ ਦਊ ਬੱਚੀ ਇਹ।
ਕੀ ਮੁੱਲ ਕਰਦੇ ਹੋ ਇਹਦਾ?
ਹਾਂ, ਇਹਦਾ ਮੁੱਲ ਵੀ ਕਰਾਉਣ ਨੂੰ 70 ਕਰਾ ਲਓ, 65 ਕਰਾ ਲਓ, ਪਰ ਆਪਾਂ ਬੱਚੀ 60 ਦੇ ਵਿੱਚੋਂ 1000 ਰੁਪਏ ਛੋਟ ਕਰ ਦਾਂਗੇ ਇਹਦੀ।
ਛੋਟ ਕਰ ਦਿਓਗੇ 60 ਦੇ ਵਿੱਚੋਂ।
ਹਾਂ ਹਾਂ ਹਾਂ,
ਠੀਕ ਹੈ ਜੀ। ਦੋਸਤੋ, 4 ਨੰਬਰ ਵਹਿੜ ਟੌਪ ਕੁਆਲਿਟੀ ਦੀ, ਇਹਦੀ ਬਾਡੀ ਸਟਰਕਚਰ ਤੁਸੀਂ ਦੇਖ ਸਕਦੇ ਹੋ। ਇਹ ਵੀ ਪ੍ਰੈਗਨੈਂਟ ਆ, ਪਹਿਲੇ ਸੂਏ ਸੂਣਾ ਇਹਨੇ ਹਜੇ। ਕੱਦ ਕਾਠ ਇਹਦਾ, ਬੇਲ, ਕਲਰ।
ਦੇਖੋ ਜੀ ਫੇਸ ਕੁਆਲਿਟੀ, ਥਣ ਵਗੈਰਾ ਵੀ ਵਧੀਆ ਲੱਗਿਆ ਚੁਆਈ ਦੇ ਲਈ, ਔਰ ਅੱਡਰ ਵੀ ਇਹਨੇ ਬਹੁਤ ਹੋਰ ਬਣਾ ਜਾਣਾ ਸੂਣ ਦੇ ਟਾਈਮ।
ਜਾਨ ਜਾਨ ਬਹੁਤ ਆ ਬੱਚੀ।
ਅੰਗਾਂ ਪੈਰਾਂ ਦੀ ਮੋਟੀ ਆ, ਖੁੱਲੀ ਡੁੱਲੀ। ਸਰਦਾਰ ਜੀ, 4 ਨੰਬਰ ਬੈਡ ਦੀ ਡਿਟੇਲ ਕੀ ਆ?
ਇਹ ਬੱਚੀ ਨੇ ਵੀਰੇ ਪਹਿਲੇ ਸੂਏ ਸੂਣਾ।
ਦੰਦਾਂ ਤੋਂ?
ਦੰਦਾਂ ਤੋਂ ਇਹ ਸਿੱਗੀ ਹੋਈ ਹੋਈ ਆ, ਹਾਂ, ਚੜ ਕੇ ਆਸ ਪਰ ਬੱਚੀ ਦੇ ਹਜੇ 10 ਤੋਂ 12 ਦਿਨ ਰਹਿੰਦੇ ਇਹਦੇ।
ਛੇ ਦੰਦ। ਚੜ੍ਹ ਕੇ ਹੋਈ ਆ। ਦੁੱਧ ਵਧੀਆ ਕੱਢੂ? ਕਿੰਨਾ ਕੁ ਦੁੱਧ ਕੱਢ ਦੂ ਪਹਿਲੇ ਸੂਏ ਇਹ?
ਇਹ ਤਾਂ 20 ਪਲੱਸ ਵਾਲੀ ਹੈ ਵੀਰੇ।
20 ਪਲੱਸ ਦੁੱਧ।
ਹਾਂ, 20 ਪਲੱਸ ਤੋਂ ਬਾਹਰ, ਇਹ ਤੋਂ 20 ਤੋਂ ਬਾਹਰ ਜਾਣਾ ਨੇ।
ਇਹ ਕਿੰਨੀ ਡਿਮਾਂਡ ਕਰਦੇ ਹੋ ਇਹਦੀ?
ਇਹਦੀ ਡਿਮਾਂਡ ਮੁੱਲ ਕਰਦੇ 95,000, ਪਰ ਜਿਹੜਾ ਫਿਕਸ ਰੇਟ ਆ 85,000।
85 ਛੱਡ ਦਿਓਗੇ?
85 ਦੇ ਵਿੱਚੋਂ ਇਹ ਤੋਂ ਵੀ ਚਾਰਾਂ ਬੱਚਿਆਂ 'ਚ ਹਜ਼ਾਰ ਹਜ਼ਾਰ ਰੁਪਏ ਛੋੜ ਹੀ ਹੋਣੀ ਆ, ਹੋਰ ਨਹੀਂ ਹੋਣਾ ਕੁਛ।
ਠੀਕ ਹੈ।
ਹਾਂ, ਮੇਰਾ ਕਦੇ ਵੀ ਦੇਖ ਲਓ, ਜਿੰਨੇ ਮੈਂ ਵੀਡੀਓ ਦੇ ਵਿੱਚ ਮੁੱਲ ਮੰਗੇ ਨੇ, ਮੰਡੀਆਂ ਤੇ ਵੀ ਮੇਰੀਆਂ ਵੀਡੀਓ ਪਈਆਂ ਨੇ।
ਨਹੀਂ, ਜਾਇਜ਼ ਹੁੰਦੇ ਆ।
ਕਈ ਵਾਰ ਉਦੋਂ 3-3 4-4 ਹਜ਼ਾਰ ਵੱਧ ਵਿਕੇ ਨੇ। ਸਾਰੇ ਬੱਚੇ 'ਚ ਇੱਕ ਅੱਧੀ ਬੱਚੀ ਹੋਊ ਜਿਹੜੀ ਮੰਗੇ ਹੋਏ ਮੁੱਲ ਤੋਂ ਘੱਟ ਵਿਕੀ ਆ।
ਠੀਕ ਹੈ ਜੀ।
ਨਹੀਂ, ਜਿੰਨਾ ਮੈਂ ਵੀਡੀਓ ਦੇ ਵਿੱਚ ਮੁੱਲ ਮੰਗਿਆ ਉਦੋਂ ਵੱਧ ਵਿਕੀਆਂ ਨੇ ਬੱਚੀਆਂ।
ਠੀਕ ਹੈ ਜੀ।
ਹਾਂ, ਇਹਨਾਂ ਦੇ ਵੀ ਇਸੇ ਕਰਕੇ ਫਿਕਸ ਰੇਟ ਕੀਤਾ ਵੀ ਆਪਾਂ ਭਕਾਈ ਜੀ ਚ ਨਹੀਂ।
ਨਹੀਂ ਨਹੀਂ, ਵਧੀਆ, ਉਹਦਾ ਕੋਈ ਫਾਇਦਾ ਵੀ ਹੈ ਨਹੀਂ।
ਫਾਇਦਾ ਨਹੀਂ ਉਹਦਾ।
ਫਾਇਦਾ ਨਹੀਂ, ਹਾਂਜੀ। ਠੀਕ ਆ ਸਰਦਾਰ ਜੀ।
Okay sir.
Sat Sri ਅਕਾਲ ਜੀ, ਧੰਨਵਾਦ ਤੁਹਾਡਾ।